ਸਤਿ ਸ਼੍ਰੀ ਅਕਾਲ ਜੀ ਦੋਸਤੋ ਮੈਂ ਮਨਜਿੰਦਰ ਮਿੰਦਰੀ ਕਿੱਕਰੀ ਬਾਰਡਰ ਦਿੱਲੀ ਧਰਨੇ ਵਾਲੇ ਸਥਾਨ ਤੇ ਪਹੁੰਚੇ ਹੋਏ ਆਂ ਦੋਸਤੋ ਅੱਜ ਸਵੇਰੇ ਸਵੇਰੇ ਇੱਕ ਮੰਜ਼ਰ ਦੇਖ ਕੇ ਮਨ ਭਾਵੁਕ ਹੋ ਗਿਆ ਸਾਡੀ ਠਹਿਰ ਦੇ ਨੇੜੇ ਹੀ ਦੋ ਤਨੇ ਬਜ਼ੁਰਗ ਆਪਸ ਵਿੱਚ ਜੱਫੀਆਂ ਪਾ ਕੇ ਰੋ ਰਹੇ ਸੀ ਕੋਲ ਖੜੇ ਵੀਰ ਨੂੰ ਮੈਂ ਪੁੱਛਿਆ ਮੈਂ ਕਿਹਾ ਬਾਬੀ ਕਿਉਂ ਰੋ ਰਹੇ ਆ ਤਬੀਰ ਨੇ ਜਵਾਬ ਦਿੱਤਾ ਕਿ ਕੋਈ ਗੱਲ ਨਹੀਂ ਵੀਰੇ ਬਾਪੂ ਜੀ ਘਰ ਜਾ ਰਹੇ ਆ ਮੈਂ ਕਿਹਾ ਕਿ ਰੋ ਕਿਉਂ ਰਹੇ ਆ ਕਹਿੰਦਾ ਬਾਪੂ ਜੀ ਦੇ ਘਰ ਕਾਰਜ ਹੈ ਤੇ ਦੀ شادی ਹੈ ਤੇ ਅੱਜ ਵਧਾਈ ਹੈ ਤੇ ਇਥੇ ਦੋਸਤਾਂ ਕੋਲੋਂ ਵਿਦਾ ਹੋ ਕੇ ਜਾ ਰਿਹਾ ਘਰਨੇ ਵੱਲੇ ਦੋਸਤੋ ਕਾਲਜਾ ਰੁਗ ਪਰਖੇ ਨਿਕਲ ਗਏ ਦੀ ਦਾ ਕਾਰਜ ਹੋਏ ਤੇ ਬਾਪੂ ਕਰਨੇ ਤੇ ਬੈਠਾ ਹੈ ਤਾਂਨੇ ਕਿ ਕਿਸਾਨ ਸਲੂਟ ਹੈ ਦੇ ਲੋ ਬਾਪੂ ਨੂੰ ਦੋਸਤੋ ਵਿਆਹ ਕਾਰਜ ਤੋਂ ਵੱਡਾ ਘਰ ਵਿੱਚ ਸ਼ਾਇਦ ਕੋਈ ਕੰਮ ਨਹੀਂ ਹੁੰਦਾ ਤੇ ਹੁਕਮ ਵੀ ਛੱਡ ਕੇ ਇੱਕ ਬਾਪੂ ਧਰਨੇ ਤੇ ਬੈਠਾ ਹੈ ਕਿ ਲੋਸ ਲੂਟ ਹੈ ਉਸ ਬਾਪੂ ਨੂੰ ਦੋਸਤੋ ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਕਿਸਾਨ ਭਰਾਵਾਂ ਨੂੰ ਕਿ ਆਓ ਅਪਾ ਆਪਣੇ ਹੱਕਾਂ ਲਈ ਲੜੀਏ ਤੇ ਧਰਨੇ ਵਿੱਚ ਪਹੁੰਚੀਏ ਇਹ ਲੜਾਈ ਕੱਲੇ ਕਿਸਾਨ ਦੀ ਨਹੀਂ ਜੋ ਰੋਟੀ ਖਾਂਦਾ ਹੈ ਹਰ ਉਸ ਇਨਸਾਨ ਦੀ ਹੈ ਮੇਰੇ ਯਾਰੋ ਮੇਨਤ ਜਾਰੋ ਐਵੇਂ ਨਾ ਹੌਸਲਾ ਕੋ ਮੇਰੀ ਬੇਨਤੀ ਹੈ ਸਾਰੇ ਕਿਸਾਨ ਭਰਾਵਾਂ ਸਾਰੇ ਪੰਜਾਬੀਆਂ ਨੇ ਆਓ ਉੱਪਰ ਹਲਕੇ ਇਸ ਲੜਾਈ ਵਿੱਚ ਸ਼ਾਮਲ ਹੋ ਜੀਏ ਤੇ ਜੰਗ ਜਿੱਤ ਜੀਏ ਧੰਨਵਾਦ ਯਾਰੋ ਬਦਲ ਦਿਓ ਤਸਵੀਰਾਂ ਡਰ ਜਾਣਾ ਮਨਜ਼ੂਰ